ਹਾਏ, ਮੇਰੇ ਗੈਸ ਦਾ ਗੋਲਾ ਜਿਹਾ ਬਣ ਗਿਆ ਢਿੱਡ 'ਚ। ਹਾਏ, ਮੇਰੇ ਬੜੀ ਦਰਦ ਹੋਣ ਡਈ ਜੇ। ਵੇ ਨਿਆਣੇ, ਮੈਨੂੰ ਕੁਝ ਹੋਈ ਜਾਣ ਡਿਆ ਇੱਥੇ। ਕੀ ਤੁਸੀਂ ਆਹ ਬਣਾ ਦੇ, ਆਹ ਬਣਾ ਦੇ, ਮੇਰੇ ਕੋਲ ਕੁਝ ਨਹੀਂ ਬਣਦਾ, ਮੇਰੇ ਕੋਲ ਤਾਂ ਉੱਠਿਆ ਨਹੀਂ ਜਾਣ ਡਿਆ। ਹਾਏ ਹਾਏ, ਮੇਰੇ ਤੇਜ਼ਾਬ ਜਿਹਾ ਬਣ ਗਿਆ। ਹਾਏ, ਮੈਨੂੰ ਬਾਲ ਆਉਣ ਡੇ। ਹਾਏ ਹਾਏ, ਮੈਂ ਮਰ ਗਈ, ਮੇਰੇ ਤੇ ਢਿੱਡ 'ਚ ਬੜਾ ਗੈਸ ਦਾ ਗੋਲਾ ਬਣ ਗਿਆ। ਕੌਣ ਹੈ? ਕੌਣ? ਹਾਂ, ਗੁੱਡੂ ਦੀ ਬੀਬੀ, ਠੀਕ ਹੈ, ਠੀਕ ਹੈ। ਮੈਂ ਐਵੇਂ ਨਖੱਤੇ ਕਹੀ ਜਾਂਦੇ ਮੰਮੀ ਠੀਕ ਨਹੀਂ ਆ। ਆ ਜਾ, ਆ ਜਾ, ਮੈਂ ਠੀਕ ਹੈ। ਕਿੱਥੇ ਆ ਨੀ ਇੰਨੇ ਦਿਨਾਂ ਦੀ? ਨਾ ਨਾ, ਮੈਨੂੰ ਕੀ ਹੋਇਆ, ਮੈਂ ਤਾਂ ਚੰਗੀ ਭਲੀ ਤੇ ਮੈਂ ਹਾਂ, ਮੈਂ ਤਾਂ ਤੈਨੂੰ ਉਡੀਕਣ। ਕਿੱਥੇ ਆ ਇੰਨੇ ਦਿਨਾਂ ਦੀ? ਪੇਕੇ ਚਲ ਗਈ। ਕਿੱਡੀ ਚਾਤਰ ਆ ਨਾ ਤੂੰ, ਪੇਕੇ ਜਾਣ ਲੱਗੀ ਨੇ ਨਾ ਸੋਚਿਆ ਵੀ ਸਿਮਰ ਨੂੰ ਵੀ ਦੱਸ ਜਾ ਹੈ। ਮੇਰਾ ਪਤਾ ਕਿੰਨਾ ਬੁਰਾ ਹਾਲ ਹੋਇਆ, ਪਤਾ ਕਿੰਨਾ ਬੁਰਾ ਹਾਲ ਹੋਇਆ ਆ? ਮੈਂ ਤਾਂ ਮਰ ਚੱਲੀ ਆ। ਮੇਰੇ ਤੇ ਢਿੱਡ 'ਚ ਗੈਸ ਦਾ ਗੋਲਾ ਵੱਜ ਗਿਆ। ਆਹੋ, ਮੇਰੇ ਤੇ ਕਿਤੇ ਦਿਲ ਨੂੰ ਘਬਰਾਹਟ ਨਹੀਂ, ਮੇਰੇ ਤੇ ਕਿਤੇ ਤੇਜ਼ਾਬ ਬਣ ਗਿਆ। ਨਹੀਂ, ਮੈਂ ਤੇ ਕਿਤੇ ਇੰਨੀ ਦੁਖੀ ਹੋ ਗਈ। ਆਪਣਾ ਡਾਟਾ ਤੇ ਸਾਰਾ ਟਰਾਂਸਫਰ, ਤੂੰ ਆਪਣੇ ਪੇਕੇ ਘਰ ਆਈ, ਮੇਰਾ ਕਿੰਨੇ ਕਰਨਾ ਸੀ? ਨਹੀਂ, ਮੇਰੇ ਤੇ ਕਿਤੇ ਪੀੜ ਹੋਣ ਡਿਆ ਵੀ। ਨਹੀਂ, ਗੱਲ ਸੁਣ, ਸ਼ਿੰਦਰਾਂ ਦੀ ਨੂੰਹ ਭੱਜ ਗਈ, ਨਹੀਂ ਲੜ ਕੇ ਚਲ ਗਈ ਪੇਕੇ। ਆਹੋ, ਤੇ ਮਿੰਦੋ ਦਾ ਮੁੰਡਾ ਅੱਡ ਹੋ ਗਿਆ, ਕੰਧ ਵੱਜ ਗਈ ਉਹਨਾਂ ਦੇ ਵਿਹੜੇ। ਆਹੋ, ਤੇ ਮੇਰੀ ਗੱਲ ਸੁਣ, ਜਿਹੜੀ ਗੋਲ ਜੀ ਹੈ ਚੁਬਾਰੇ ਵਾਲੀ ਨਹੀਂ ਆ, ਹਾਂ, ਜਿਹੜੀ ਗੋਲ ਜੀ ਕੀ ਬਣਾਈ ਨਾ ਮੋਟੀ ਜੀ, ਆਹੋ, ਨੀ ਇਹਨੇ ਆਪਣੀ ਜਠਾਣੀ ਕੁੱਟਤੀ, ਨੀ ਗੁੱਤ ਪੁੱਟਤੀ। ਨੀ ਮੇਰੇ ਤੇ ਕਿਤੇ ਇੰਨੀਆਂ ਗੱਲਾਂ ਦੇ ਇੱਥੇ ਗਿਲਟੀ ਵੱਜ ਗਈ, ਨੀ ਢਿੱਡ 'ਚ ਏਡਾ ਗੋਲਾ ਵੱਜ ਗਿਆ, ਨੀ ਮੇਰੇ ਤੇ ਕਿਤੇ ਵਾਲੇ ਆਏ। ਹਾਂ, ਨੀ ਮੈਂ ਤੇ ਨਾ ਨਾ, ਹੁਣ ਤੇ ਮੇਰੇ ਢਿੱਡ ਐ ਫੁੱਲ ਫੁੱਲਾ ਲੱਗਣ ਡਿਆ ਈ। ਆਹੋ, ਤੈਨੂੰ ਹੋਰ ਗੱਲ ਦੱਸਾਂ, ਨੀ ਜਗੀਰੋ ਦੀ ਪੋਤਰੀ ਨੇ ਵਿਆਹ ਕਰਾ ਲਿਆ, ਨੀ ਲਵ ਮੈਰਿਜ। ਆਹੋ, ਨੀ ਕਹਿੰਦੇ ਪਹਿਲਾਂ ਹੀ ਗੱਲਬਾਤ ਸੀ। ਆਹੋ, ਤੇ ਵਿੱਚ ਕਹਿੰਦੇ ਬੰਦਾ ਪਾ ਕੇ ਕੋਈ ਤੇ ਇਹਨਾਂ ਨੇ ਹੁਣ ਆਲੇ ਟਾਲੇ ਕੀਤੇ। ਆਹੋ, ਤੇ ਮੈਨੂੰ ਤਾਂ ਪਤਾ ਲੱਗ ਗਿਆ। ਮੈਨੂੰ ਤੈਨੂੰ ਪਤਾ ਮੇਰੇ ਕੋਲ ਕਿਹੜੀ ਗੱਲ ਹੁੰਦੀ। ਆਹੋ, ਲੈ ਮੈਂ ਕੀਤੀ। ਆਹੋ, ਨਹੀਂ ਮੇਰੇ ਅੰਦਰ ਤੇ ਕਿਤੇ ਟਰਾ ਮੈਂ ਕਹਿੰਨੀ ਕਿਤੇ ਐ ਗੋਲੇ ਵੱਜ ਗਏ, ਤੇ ਮੈਂ ਤੇ ਕਿਹਾ ਵੀ ਮੈਂ ਹੁਣ ਆਪਣਾ ਡਾਟਾ ਕਿੱਥੇ ਟਰਾਂਸਫਰ ਕਰਾਂ ਹੈ? ਤੈਨੂੰ ਪਤਾ ਤੇਰੇ ਤੋਂ ਇਲਾਵਾ ਗੁੱਡੂ ਦੀ ਬੀਬੀ ਮੈਂ ਕਿੱਥੇ ਟਰਾਂਸਫਰ ਕਰਨਾ ਹੈ? ਆਪਣਾ ਤੇ ਤੂੰ ਭਰਜਾਈਆਂ ਨਾਲ ਕਰ ਲਿਆ, ਮਾਂ ਨਾਲ ਕਰ ਲਿਆ ਜਾ ਕੇ, ਤੇ ਮੇਰਾ ਹਾਲ ਵੇਖ। ਨਖੱਤਿਓ, ਬਣਾ ਦਿੰਨੀ। ਤੁਹਾਨੂੰ ਕਿੱਡਾ ਸਾੜਾ ਪੈ ਗਿਆ, ਇਹ ਨਹੀਂ ਸ਼ੁਕਰ ਕਰਦੇ ਕਿ ਮਾਂ ਠੀਕ ਹੋ ਗਈ ਆ। ਹੋ ਗਈ ਆ ਮੈਂ ਠੀਕ, ਬਣਾ ਦਿੰਨੀ। ਨਹੀਂ, ਮੈਂ ਤੇ ਕਿਤੇ ਅੱਜ ਦੇ ਛੇ ਦਿਨ ਹੋ ਗਏ, ਮੇਰੇ ਤੇ ਢਿੱਡ 'ਚ ਬਣੇ ਗੋਲੇ। ਆਹੋ, ਹੋਰ ਗੱਲ ਸੁਣ, ਨੀ ਆ ਬੁਟੀਕ ਵਾਲੀ ਨੀ ਆ ਅਮਨ ਬੁਟੀਕ ਵਾਲੀ, ਨੀ ਇਹਦੇ ਕੋਲ ਸੂਟ ਲੈ ਕੇ ਗਈ ਪਿੰਕੀ, ਨੀ ਉਹਦਾ ਸੂਟ ਖਰਾਬ ਕਰਤਾ। ਨੀ ਇਹਨਾਂ ਨੇ ਤੇ ਮਹੱਲੇ 'ਚ ਕਿਤੇ ਰੌਲਾ ਪਾਇਆ। ਨੀ ਕਹਿੰਦੀ ਤੂੰ ਫਲਾਨੇ ਨਾਲ ਰਹਿੰਦੀ ਪਿੰਕੀ, ਕਹਿੰਦੀ ਤੇਰਾ ਫਲਾਨਾ ਤੇਰੇ ਘਰ ਆਉਂਦਾ, ਨੀ ਤੇਰੇ ਘਰ ਪੰਮਾ ਆਉਂਦਾ, ਨੀ ਤੇਰੇ ਘਰ ਜੱਸਾ ਆਉਂਦਾ, ਨੀ ਜਲੂਸ ਕੱਢਦਾ, ਨੀ ਸਾਰੇ ਮਹੱਲੇ ਨੂੰ ਪਤਾ ਲੱਗ ਗਿਆ। ਆਹੋ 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 ਆਹੋ। ਤੇ ਜਿਹੜੀ ਨੀਲੀ ਜੀ ਗੱਡੀ ਵਾਲਾ ਉਹ ਪਰਲੀਆਂ ਦਿੰਦਾ ਨੀ ਆ, ਕੱਲ ਵੀ ਗੱਡੀ ਲੱਗੀ। ਮੈਂ ਤੇ ਕਿਹਾ ਗੁੱਡੂ ਦੀ ਬੀਬੀ ਕਿੱਥੇ ਚਲ ਗਈ, ਉਹਨੂੰ ਦੱਸੂਗੀ। ਕੱਲ ਵੀ ਗੱਡੀ ਲੱਗੀ, ਕੱਲ ਵੀ ਆਇਆ ਖਸਮ ਡਿਊਟੀ ਤੇ, ਖਸਮ ਡਿਊਟੀ ਤੇ, ਤੇ ਮਗਰੋਂ ਗੱਡੀ ਵਾਲਾ ਆਇਆ। ਆ ਨਹੀਂ ਮੇਰੇ ਤੇ ਕਿਤੇ ਦਿਲ ਨੂੰ ਫੋੜ ਪਈ, ਨਹੀਂ ਮੇਰੇ ਤੇ ਕਿਤੇ ਕੁਛ ਹੋ ਨਹੀਂ। ਮੈਂ ਕਿਹਾ ਮੈਂ ਆਪਣੇ ਦਿਲ ਦਾ ਪਤਾ ਨਹੀਂ ਮੇਰੇ ਤੇ ਕਿਤੇ ਮੈਨੂੰ ਤੇ ਅਟੈਕ ਹੋ ਜਾਣਾ ਸੀ ਨਖੱਤੀਏ, ਦੋ ਦਿਨ ਤੂੰ ਹੋਰ ਨਾ ਨਾ ਆਉਂਦੀ, ਮੈਨੂੰ ਗੁੱਡੂ ਦੀ ਬੀਬੀ ਅਟੈਕ ਹੋ ਜਾਣਾ ਸੀ। ਨਹੀਂ ਮੇਰੇ ਢਿੱਡ 'ਚ ਤੇ ਕਿਤੇ ਏਡੇ ਗੋਲੇ ਵੱਜ ਗਏ। ਹਾਂ, ਨਾ ਨਾ, ਹੌਲਾ ਹੋ ਗਿਆ ਹੁਣ ਤੇ ਕੱਖ ਨਹੀਂ ਤੇ ਐ ਮੈਨੂੰ ਤੇ ਭੁੱਖ ਹੀ ਲੱਗ ਗਈ ਹੁਣ। ਹੁਣ ਮੈਂ ਜਿੱਦਾਂ ਦੋ ਰੋਟੀਆਂ ਖਾਣੀਆਂ, ਚਾਰ ਲਾਉਂਦੀ ਆ, ਲਾਉਂਦੀ ਨਹੀਂ ਆ। ਨਹੀਂ ਮੇਰੇ ਤੇ ਨਿਆਣੇ ਕਿਤੇ ਸਵੇਰ ਦੇ ਭੁੱਖੇ ਬੈਠੇ ਆ। ਆ ਤੇ ਮੇਰੇ ਤੇ ਕਿਤੇ ਤੇਜ਼ਾਬ ਚੜ ਗਿਆ ਸਿਰ ਨੂੰ ਤੇ ਉਲਟੀਆਂ ਆਉਣ ਪੈਣ ਮੈਨੂੰ। ਨਹੀਂ ਮੈਨੂੰ ਤੇ ਕਿਤੇ ਚਾਅ ਚੜ ਗਿਆ ਜਦੋਂ ਮੇਰੀ ਕੁੜੀ ਨੇ ਕਿਹਾ, ਮੰਮੀ, ਗੁੱਡੂ ਦੀ ਮੰਮੀ ਆ ਗਈ। ਨਹੀਂ ਮੈਂ ਤੇ ਕਿਤੇ ਖੁਸ਼ ਹੀ ਹੋ ਗਈ। ਆਹੋ, ਹੋਰ ਵੀ ਦੋ ਚਾਰ ਗੱਲਾਂ ਹੈਗੀਆਂ, ਤੈਨੂੰ ਮੈਂ ਹੁਣੇ ਦੱਸਦੀ ਆ, ਰੁਕ ਜਾ ਬਸ, ਮੈਂ ਨਾ ਇਹਨਾਂ ਨੂੰ ਰੋਟੀ ਲਾ ਕੇ ਦੇਣਾ। ਅੱਛਾ ਭਾਜੀ ਏ, ਜਾ ਤੂੰ ਹੀ ਫਿਰ, ਤੂੰ ਤੇ ਮਿਲਣ ਆਈ ਤੇ ਲੈ ਮੈਂ ਵੇ- ਮਿਲੀ ਵੀ ਨਹੀਂ ਤੈਨੂੰ ਚਾ ਚਾ ਚ। ਚੱਲ ਕੋਈ ਗੱਲ ਨਹੀਂ, ਸ਼ਾਮਾਂ ਨੂੰ ਆ ਜੀ ਫਿਰ ਪੰਜ ਕੁ ਵਜੇ ਨਾ। ਆਹੋ, ਤੈਨੂੰ ਹੋਰ ਵੀ ਚਾਰ ਪੰਜ ਗੱਲਾਂ ਦੱਸੂਗੀ। ਸ਼ੁਕਰ ਆ ਤੇਰਾ, ਮੇਰਾ ਢਿੱਡ ਹੌਲਾ ਕਰਤਾ, ਮੇਰੇ ਤੇ ਪੈਸੇ ਲੱਗ ਜਾਣੇ ਡਾਕਟਰ ਕੋਲ। ਹਾਂ, ਚਲੋ ਚਲੋ, ਬਣਾ ਕੇ ਦਵਾਂ। ਨਿਆਣੇ ਮੈਗੀ ਮੰਗਣ ਡੇ, ਮੈਂ ਬਣਾਦਾ। ਹਾਂ ਅੜੀਏ, ਇਦਾਂ ਨਾ ਕਰਿਆ ਕਰ, ਜਦੋਂ ਪੇਕੇ ਜਾਣਾ ਹੁੰਦਾ ਪਹਿਲਾਂ ਦੱਸਿਆ ਕਰ। ਆਹੋ, ਮੈਂ ਵੀ ਫਿਰ ਆਪਣੇ ਡਾਟੇ ਦਾ ਕੋਈ ਸੋਚ ਲਿਆ ਕਰਾਂ ਵੀ ਕਿੱਥੇ ਟ੍ਰਾਂਸਫਰ ਕਰਨਾ, ਮੈਂ ਪੇਕੇ ਚਲ ਜਿਆ ਕਰੂੰ।